ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ ਅਗਲੇ ਭਾਗ ਬਾਰੇ। ਸੋ ਪਿਛਲੇ ਜਿਹੜੇ ਕਿੱਸੇ ਨੇ ਟਰੱਕ ਡਰਾਈਵਰਾਂ ਦੇ, ਉਹ ਤੁਸੀਂ ਸੁਣ ਹੀ ਲਏ ਹੋਣੇ ਨੇ ਤੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਕਿੰਨੀ ਔਖੀ ਹੁੰਦੀ ਹੈ ਵਿਚਾਰਿਆਂ ਦੀ। ਕਈ ਵਾਰ ਉਹਨਾਂ ਨੂੰ ਪੁਲਿਸ ਵਾਲੇ ਤੰਗ ਕਰਦੇ ਨੇ ਤੇ ਕਈ ਵਾਰ ਉਹਨਾਂ ਦੇ ਬਹੁਤ ਵੱਡੇ ਵੱਡੇ ਹਾਦਸੇ ਹੋ ਜਾਂਦੇ ਨੇ ਤੇ ਕਈ ਵਾਰ ਉਹਨਾਂ ਦੀ ਵਿਚਾਰਿਆਂ ਦੀ ਮੌਤ ਵੀ ਹੋ ਜਾਂਦੀ ਹੈ ਤੇ ਪਿੱਛੋਂ ਜਿਹੜੇ ਉਹਨਾਂ ਦੇ ਪਰਿਵਾਰ ਹੁੰਦੇ ਨੇ, ਉਹ ਰੁਲ ਜਾਂਦੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਇਹ ਟਰੱਕ ਡਰਾਈਵਰ ਨੇ ਜਿਹੜੀ ਆਪਣੀ ਹੱਡਬੀਤੀ ਦੱਸੀ ਹੈ ਜੀ, ਉਹ ਦੱਸਦਾ ਹੈ, ਕਹਿੰਦਾ ਵੀ ਵਿਹਲੇ ਦਿਮਾਗ ਬਾਰੇ ਕੀਤੀਆਂ ਟਿੱਪਣੀਆਂ ਸਰਵਵਿਆਪੀ ਨੇ। ਡਰਾਈਵਰ ਕਿਸੇ ਵੀ ਪ੍ਰਾਂਤ ਦੇ ਹੋਣ ਤੇ ਕਿਸੇ ਵੀ ਕਿਸਮ ਦੇ ਵਾਹਨ ਨਾਲ ਸੰਬੰਧਿਤ ਹੋਣ, ਇਹਨਾਂ ਦੇ ਫੱਟੇ ਯਾਨੀ ਕਿ ਤਖਤਪੋਸ਼ ਦੇਸ਼ ਦੀ ਪਾਰਲੀਮੈਂਟ ਨਾਲੋਂ ਘੱਟ ਨਹੀਂ ਹੈਗੇ। ਉਂਝ ਤਾਂ ਖੋਤੀ ਰੇਹੜੀ ਵਾਲੇ ਵੀ ਮਾਣ ਨਹੀਂ ਹੈਗੇ, ਉਹਨਾਂ ਨੇ ਆਪਣੀਆਂ ਰੇਹੜੀਆਂ ਪਿੱਛੇ ਹਟ ਪਿੱਛੇ ਫੇਰ ਮਿਲਾਂਗੇ ਜਾਂ ਦੇਵੇ ਰੱਬ ਸੜੇ ਜੱਗ ਵਰਗੇ ਮੋਟੋ ਲਿਖੇ ਹੁੰਦੇ ਨੇ। ਇਹਨਾਂ ਫੱਟਿਆਂ ਤੇ ਤਾਸ਼ ਖੇਡੀ ਜਾਂਦੀ ਹੈ, ਬਾਜ਼ੀਆਂ ਤੇ ਚਾਹ ਤੋਂ ਲੈ ਕੇ ਸ਼ਰਾਬ ਦੀਆਂ ਬੋਤਲਾਂ ਤੱਕ ਜਿੱਤੀਆਂ ਹਾਰੀਆਂ ਜਾਂਦੀਆਂ ਨੇ। ਲਾਚੜ ਕੇ ਕਿਸੇ ਅੱਥਰੇ ਡਰਾਈਵਰ ਨੂੰ ਇਹਨਾਂ ਫੱਟਿਆਂ ਤੇ ਹੀ ਅਲਫ ਨੰਗਾ ਕਰ ਦਿੱਤਾ ਜਾਂਦਾ ਹੈ। ਕਿਸੇ ਨੂੰ ਥੁੱਕ ਚਟਾਇਆ ਜਾਂਦਾ ਹੈ, ਕਿਸੇ ਤੋਂ ਗਲਤੀ ਦੀ ਮਾਫੀ ਮੰਗਾਈ ਜਾਂਦੀ ਹੈ, ਕਿਸੇ ਤੋਂ ਪੈਰੀਂ ਹੱਥ ਲਵਾਏ ਜਾਂਦੇ ਨੇ। ਆਥਣ ਵੇਲੇ ਇਹਨਾਂ ਹੀ ਫੱਟਿਆਂ ਤੇ ਬੈਠ ਕੇ ਆਪਸ ਵਿੱਚ ਗਲਾਸ ਟਕਰਾਏ ਜਾਂਦੇ ਨੇ ਤੇ ਕਦੇ-ਕਦੇ ਆਪਸ ਵਿੱਚ ਵੀ ਟੱਕਰ ਹੋ ਜਾਂਦੀ ਹੈ ਇਹਨਾਂ ਦੀ। ਹਰ ਲੰਘਦੇ ਬੰਦੇ ਤੀਵੀਂ ਬਾਰੇ ਇਹਨਾਂ ਨੇ ਕੋਈ ਨਾ ਕੋਈ ਵਿਸ਼ਲੇਸ਼ਣ ਜ਼ਰੂਰ ਦੇਣਾ ਹੁੰਦਾ ਹੈ। ਇੱਕ ਦੂਰੋਂ ਤੁਰੀ ਆਉਂਦੀ ਕੁੜੀ ਦੀ ਤੋਰ ਵੇਖ ਕੇ ਆਂਹਦਾ ਹੈ ਬਈ ਤੋਰ ਤੋਰੀ ਹੈ, ਮੋਰਨੀ ਕਿਉਂ ਤੁਰ ਪਊ। ਉਹ ਕੁੜੀ ਨੇੜੇ ਆਈ ਤਾਂ ਉਹਦੀ ਆਪਣੀ ਭਾਣਜੀ ਨਿਕਲੀ, ਡਰਾਈਵਰ ਨੂੰ ਲੁਕਣ ਦੀ ਥਾਂ ਨਾ ਲੱਭੇ। ਇਹੋ ਜਿਹੇ ਮਸਤੇ ਟੋਲਿਆਂ ਵਿੱਚ ਮਾੜੇ ਡਰਾਈਵਰ ਤੇ ਮਾੜੇ ਮਾਲਕ ਦੀ ਸਦਾ ਕੰਨੀ ਤੇ ਚਰਦੀ ਹੈ। ਉਹ ਦੂਸਰੇ ਡਰਾਈਵਰ ਮਾਲਕਾਂ ਲਈ ਸਦਾ ਭਰਜਾਈਆਂ ਬਣੇ ਰਹਿੰਦੇ ਨੇ। ਕਈ ਅਣਖੀ ਇਹਨਾਂ ਚੁਕੰਦਰਾਂ ਨੂੰ ਨਾ ਸਾਰਦੇ ਹੋਏ ਜਾਂ ਤਾਂ ਇਹ ਕਿੱਤਾ ਹੀ ਛੱਡ ਜਾਂਦੇ ਨੇ ਜਾਂ ਫਿਰ ਕੁੱਤੇ ਭੌਂਕਦੇ ਨੇ ਤੇ ਹਾਥੀ ਤੁਰੇ ਜਾਂਦੇ ਨੇ ਵਾਲੀ ਕਹਾਵਤ ਵਾਂਗ ਕੰਨਾਂ ਵਿੱਚ ਕੌੜਾ ਤੇਲ ਪਾ ਕੇ ਆਪਣੇ ਕਿੱਤੇ ਲੱਗੇ ਰਹਿੰਦੇ ਨੇ। ਪੁਰਾਣੇ ਡਰਾਈਵਰ ਉਸ ਨੂੰ ਆ ਵੀ ਬੜੀ ਕੁੱਤੀ ਸ਼ੈ ਦਾ ਖਿਤਾਬ ਦੇ ਕੇ ਆਪਣੀ ਢਾਣੀ ਵਿੱਚ ਸ਼ਾਮਲ ਕਰ ਦਿੰਦੇ ਨੇ। ਬਾਜ਼ਾਰ ਦੀ ਤੇਜ਼ੀ ਵੇਲੇ ਜਾਂ ਇਹਨਾਂ ਦੀ ਭਾਸ਼ਾ ਵਿੱਚ ਸੀਜ਼ਨ ਵੇਲੇ ਤਾਂ ਇਹ ਫਿਰ ਇੱਕ ਦੂਜੇ ਨੂੰ ਘੱਟ ਹੀ ਮਿਲਦੇ ਨੇ, ਪਰ ਮੰਦੇ ਵੇਲੇ ਯਾਰ ਦੂਰਬੀਨ ਨਾਲ ਵੇਖਿਆ ਵੀ ਕੋਈ ਗਾਹਕ ਨਹੀਂ ਦਿਸਦਾ, ਕੋਈ ਸਵਾਰੀ ਨਹੀਂ ਦੀਂਹਦੀ, ਟੈਕਸ ਕਿੱਥੋਂ ਦੇਵਾਂਗੇ, ਇੱਕ ਦੂਜੇ ਨੂੰ ਛੇੜਦੇ ਝੂਰਦੇ ਰਹਿੰਦੇ ਨੇ ਇਹ। ਇੱਕ ਟੈਕਸੀ ਸਟੈਂਡ ਉੱਪਰ ਦੁਪਹਿਰ ਵੇਲੇ ਸਾਰੇ ਡਰਾਈਵਰ ਤਾਸ਼ ਖੇਡ ਰਹੇ ਨੇ। ਇਹਨਾਂ ਨੂੰ ਇੱਕ ਜੋੜਾ ਤੁਰਿਆ ਆਉਂਦਾ ਦਿਸਿਆ। ਕੱਪੜਿਆਂ ਤੋਂ ਲੱਗਦਾ ਸੀ ਵੀ ਜਿਵੇਂ ਨਵਾਂ-ਨਵਾਂ ਵਿਆਹ ਹੋਇਆ ਹੋਵੇ, ਇਹ ਤਾਸ਼ ਖੇਡਣੀ ਭੁੱਲ ਗਏ। ਮੈਂ ਤਾਂ ਇਸ ਸਵਾਰੀ ਨੂੰ ਮੁਫਤ ਹੀ ਲੈ ਜਾਊਂਗਾ। ਬਈ ਚੱਕ ਲਾ ਚੱਕ ਲਾ ਕਰਦੀ ਐ ਤਾਂ ਮੇਰੇ ਯਾਰ, ਐਂ ਤੁਰਦੀ ਐ ਜਿਵੇਂ ਗਿੱਟੇ ਨੂੰ ਮੋਚ ਆਈ ਹੁੰਦੀ ਐ। ਨੰਬਰ ਤਾਂ ਮੇਰਾ ਹੁਣ, ਜਿਹੜੇ ਸਾਲੇ ਨੇ ਭਾਨੀ ਮਾਰੀ ਵੇਖ ਲਊਂਗਾ। ਇਹ ਸਵਾਰੀ ਮੈਨੂੰ ਦੇ ਦਿਓ, ਮੈਂ ਆਥਣੇ ਚਾਹ ਪਿਆਊਂ ਸਾਰਿਆਂ ਨੂੰ। ਮੈਂ ਦੁੱਧ ਪਿਆਊਂ, ਮੈਂ ਦੇਸੀ ਸ਼ਰਾਬ ਪਿਆਊਂ, ਬੋਤਲ ਬਕਸੇ 'ਚ ਪਈ ਐ। ਜੇ ਇਹੋ ਜਿਹੀ ਰੰਨ ਕਿਤੇ ਵੇਲੇ ਕੁਵੇਲੇ ਮਿਲ ਜੇ, ਇੱਕ ਛੜੇ ਡਰਾਈਵਰ ਨੇ ਹੌਕਾ ਲਿਆ। ਨੈਣ ਪ੍ਰੀਤੋ ਦੇ ਬਹਿ ਜਾ ਬਹਿ ਜਾ ਕਰਦੇ। ਪਰ ਇਹਨਾਂ ਦੇ ਨੇੜੇ ਆਉਣ ਤੇ ਸਾਰੇ ਸਾਊ ਬਣ ਜਾਂਦੇ ਨੇ। ਆਓ ਜੀ ਬਾਈ ਜੀ, ਕਿੱਥੇ ਜਾਣਾ ਜੀ? ਆਹ ਭੈਣ ਜੀ ਵੀ ਤੁਹਾਡੇ ਨਾਲ ਹੀ ਜੇ। ਰਾਹ ਵਿੱਚ ਕਿਤੇ ਰੁਕਣਾ ਤਾਂ ਨਹੀਂ ਤੁਸੀਂ? ਰਾਹ ਵਿੱਚੋਂ ਕੋਈ ਹੋਰ ਸਵਾਰੀ ਤਾਂ ਨਹੀਂ ਲੈਣੀ? ਆਓ ਚਾਹ ਪੀ ਲਓ ਪਹਿਲਾਂ। ਜਦੋਂ ਕਿਸੇ ਡਰਾਈਵਰ ਨਾਲ ਗੱਲ ਤੈਅ ਹੋ ਜਾਂਦੀ ਹੈ, ਉਹ ਲੈ ਕੇ ਤੁਰ ਜਾਂਦਾ ਹੈ, ਤਾਂ ਮਗਰੋਂ ਫੇਰ ਸਾਰੇ ਰਲ ਕੇ ਹੌਂਕਾ ਭਰਦੇ ਨੇ ਵੀ ਹਾਏ ਉਹ ਲੈ ਗਿਆ।
ਜੇ ਸਬੱਬੀ ਕਾਹਲੀ ਵਿੱਚ ਉਹ ਆਪਣਾ ਰੋਟੀ ਵਾਲਾ ਡੱਬਾ ਭੁੱਲ ਗਿਆ, ਫੇਰ ਤਾਂ ਇਹ ਡੱਬਾ ਖਾਣ ਤਾਂ ਹੀ ਜਾਂਦੇ ਨੇ, ਜਿਵੇਂ ਯੂਨੀਵਰਸਿਟੀ ਜਾਂ ਕਾਲਜ ਦੇ ਹੋਸਟਲ ਵਿੱਚ ਰਹਿੰਦੇ ਵਿਦਿਆਰਥੀ। ਕਿਸੇ ਪੇਂਡੂ ਦਾ ਲਿਆਂਦਾ ਦੇਸੀ ਘਿਓ ਜਾਂ ਫਿਰ ਖੋਆ ਨਹੀਂ ਛੱਡਦੇ, ਭਾਵੇਂ ਖਾ ਕੇ ਮਰੋੜੇ ਲੱਗ ਜਾਣ ਉਹਨਾਂ ਨੂੰ। ਮੈਂ ਰੱਜੀ ਹੋਵੇ ਤਾਂ ਖਲ ਨਹੀਂ ਖਾਂਦੀ, ਪਰ ਇਹ ਰੱਜੇ ਵੀ ਹੋਣ ਤਾਂ ਵੀ ਬਗਾਨੀ ਰੋਟੀ ਤੇ ਲਾਲਾਂ ਸਿੱਟੀ ਜਾਂਦੇ ਨੇ ਇਹ। ਇੱਕ ਸਟੈਂਡ ਦੇ ਡਰਾਈਵਰ ਨੂੰ ਦਾਅ ਮਾਰ ਕੇ ਇੱਕ ਦੂਜੇ ਦੀ ਰੋਟੀ ਖਾਣ ਦਾ ਚਸਕਾ ਸੀਗਾ। ਬਹੁਤੇ ਤਾਂ ਰੋਟੀ ਲਿਆਉਣੋਂ ਹੀ ਹਟ ਗਏ ਸਨ, ਜਾਂ ਉਹ ਹੋਟਲ ਤੋਂ ਖਾ ਲੈਂਦੇ। ਜੇ ਸਵਾਰੀ ਲੈ ਕੇ ਗਏ ਹੁੰਦੇ ਤਾਂ ਜਿੱਥੇ ਕੋਈ ਸਲਾਹ ਮਾਰਦਾ ਉੱਥੇ ਖਾ ਲੈਂਦੇ ਉਹ, ਜਾਂ ਫਿਰ ਦੂਸਰਿਆਂ ਦੀ ਲਿਆਂਦੀ ਤੇ ਹੱਥ ਸਾਫ਼ ਕਰ ਜਾਂਦੇ। ਕੁਝ ਡਰਾਈਵਰ ਅਜਿਹੇ ਹੁੰਦੇ ਨੇ, ਨਾ ਉਹ ਹੋਟਲ ਦੀ ਖਾ ਸਕਦੇ ਨੇ ਤੇ ਨਾ ਬਗਾਨੇ ਘਰ ਦੀ। ਉਹਨਾਂ ਨੂੰ ਰੋਟੀ ਲਿਆਉਣੀ ਪੈਂਦੀ ਹੈ। ਕਈ ਵਾਰ ਇਹ ਰੋਟੀ ਲੜਾਈ ਦਾ ਕਾਰਨ ਬਣ ਜਾਂਦੀ ਹੈ। ਮੀਟਿੰਗਾਂ ਕਰਕੇ ਮਤੇ ਪਾਸ ਕੀਤੇ ਜਾਂਦੇ ਨੇ ਵੀ ਕੋਈ ਕਿਸੇ ਦੀ ਰੋਟੀ ਨਹੀਂ ਖਾਵੇਗਾ। ਇਹ ਇੱਕ ਗੱਤੇ ਦੇ ਲਿਖ ਕੇ ਫੱਟੇ ਦੇ ਨੇੜਲੇ ਦਰਖਤ ਤੇ ਮੇਖ ਨਾਲ ਟੰਗ ਦਿੱਤਾ ਜਾਂਦਾ ਹੈ। ਇਸ ਦੇ ਬਾਵਜੂਦ ਸਰਕਾਰੀ 20 ਸੂਤਰੀ ਪ੍ਰੋਗਰਾਮਾਂ ਵਾਂਗ ਡਰਾਈਵਰ ਤੇ ਘੱਟ ਹੀ ਅਸਰ ਹੁੰਦਾ। ਇੱਕ ਡਰਾਈਵਰ ਨੇੜੇ ਹੀ ਸਵਾਰੀ ਛੱਡਣ ਜਾਂਦਾ ਕਹਿ ਗਿਆ ਵੀ ਮੇਰੀ ਰੋਟੀ ਨਾ ਕੋਈ ਖਾਵੇ, ਮੈਂ ਆ ਕੇ ਰੋਟੀ ਖਾਊਂਗਾ। ਇਹ ਤਾਂ ਕਿੱਥੇ ਪਾਗਲ ਨੂੰ ਵੇਖੀ ਅੱਗ ਨਾ ਲਾਈ ਵਾਲੀ ਗੱਲ ਹੋ ਗਈ। ਭਲੇ ਵੇਲੇ ਯਾਦ ਕਰਾਇਆ ਕਹਿ ਕੇ 5-7 ਜਣੇ ਸਵਾਦ ਵੇਖਦੇ ਵੇਖਦੇ ਰੋਟੀ ਖਾ ਗਏ ਤੇ ਨਾਲ ਤਬੱਸਰਾ ਵੀ ਕਰੀ ਗਏ। ਦਾਲ ਵੇਖ ਸਾਲੇ ਦੀ, ਚੁੱਬੀ ਮਾਰੇ ਤੋਂ ਵੀ ਕੁਝ ਨਹੀਂ ਲੱਭਦਾ। ਇਹ ਕੰਜਰ ਨਿੱਤ ਦਾਲ ਹੀ ਲਿਆਊਗਾ। ਰੋਟੀ ਖਾ ਕੇ ਸਾਲਾ ਐਵੇਂ ਦੰਦਾਂ ਵਿੱਚ ਡੱਕੇ ਮਾਰੀ ਜਾਊਗਾ ਜਿਵੇਂ ਮੁਰਗਾ ਖਾਧਾ ਹੁੰਦਾ ਹੈ। ਰੋਟੀਆਂ ਤਾਂ ਨਰਮ ਨੇ ਬਈ, ਮਹਿੰਦੀ ਵਾਲੇ ਹੱਥਾਂ ਦੀਆਂ ਪੱਕੀਆਂ ਹੋਣਗੀਆਂ, ਭਾਵੇਂ ਬੁੱਢੀ ਮਾਂ ਨੇ ਪਕਾਈਆਂ ਹੋਣ। ਜਦੋਂ ਉਹ ਮੁੜ ਕੇ ਆਇਆ, ਭੁੱਖ ਲੱਗੀ ਹੋਈ ਸੀ ਉਹਨੂੰ। ਕਾਹਲੀ ਨਾਲ ਰੋਟੀ ਵਾਲਾ ਡੱਬਾ ਜਿਹਾ ਚੱਕਿਆ ਉਹਨੇ। ਖਾਲੀ ਡੱਬਾ ਵੇਖ ਕੇ ਹਰਕ ਗਿਆ ਤੇ ਸੜਕ 'ਚ ਚਲਾ ਕੇ ਮਾਰਿਆ ਉਹਨੇ। ਕਿਹਨੇ ਭੈਣ ਦਿੱਤੀ ਆ ਹੁਣ? ਸੜਕ ਵਿੱਚ ਡੱਬਾ ਖੁੱਲ੍ਹ ਕੇ ਦੋ ਪਾਸੇ ਰਿੜ ਗਿਆ। ਗਾਲ ਨਾ ਕੱਢੀਂ, ਇੱਕ ਡਰਾਈਵਰ ਨੇ ਰੋਕਿਆ ਉਹਨੂੰ। ਤੇਰੀ ਰੋਟੀ ਭਰਾਵਾ ਖਾਧੀ ਗਈ। ਇੱਕ ਹੋਰ ਨੇ ਆ ਕੇ ਉਹਦਾ ਮੋਢਾ ਪਲੋਸਿਆ। ਚੱਲ ਤੈਨੂੰ ਹੋਟਲ ਤੇ ਖਵਾ ਦਿੰਨੇ ਆ, ਇੱਕ ਹੋਰ ਨੇ ਸੁਲਾਹ ਮਾਰੀ। ਉਹ ਹੋਟਲ ਮੈਨੂੰ ਵੀ ਦੀਂਹਦਾ, ਕਿੱਥੇ ਆ ਪ੍ਰਧਾਨ? ਦੇਵਾਂ ਉਹਦੀ। ਉਹ ਕਹਿਣਗੇ ਵੀ ਦਾਲ ਸਵਾਦ ਨਹੀਂ ਹੈਗੀ, ਰੋਟੀਆਂ ਚੰਗੀਆਂ ਨਹੀਂ ਹੈਗੀਆਂ, ਫਿਰ ਤੁਹਾਡੇ ਅੰਦਰ ਲੰਘ ਕਿਵੇਂ ਜਾਂਦੀਆਂ ਨੇ? ਭੁੱਖੇ ਸਾਲੇ ਨੰਗ ਦੱਲੇ, ਆਪ ਮੇਰੇ ਸਾਲੇ ਚਾਰ ਦੀ ਫਾੜੀ ਵੀ ਨਹੀਂ ਨਾਲ ਲਿਆਉਂਦੇ। ਦੁਖੀ ਹੋਇਆ ਉਹ ਇੱਕ ਪਾਸੇ ਕੱਛਾਂ ਵਿੱਚ ਬਾਹਾਂ ਲੈ ਕੇ ਬਹਿ ਗਿਆ। ਗਾਲਾਂ ਕਿਉਂ ਕੱਢੀ ਜਾਂਦਾ ਯਾਰ? ਜਿਹਨੇ ਤੇਰਾ ਡੱਬਾ ਚੁੱਕਿਆ ਹੋਵੇ, ਕੁੱਤੇ ਨੇ ਚੁੱਕਿਆ ਹੋਵੇ। ਇੱਕ ਹੋਰ ਸ਼ਰਾਰਤੀ ਨੇ ਜਿਹੜਾ ਡੱਬਾ ਚੁੱਕ ਕੇ ਲਿਆਇਆ ਸੀ ਉਸ ਵੱਲ ਟੇਢੀ ਅੱਖ ਝਾਕਦਿਆਂ ਕਿਹਾ। ਖੜ ਤੇਰੀ ਮਾਂ ਦੀ। ਉਸ ਡਰਾਈਵਰ ਦੇ ਹੱਥ ਵਿੱਚ ਨਿੱਕੀ ਜਿਹੀ ਸੋਟੀ ਸੀ। ਉਹ ਉੱਠ ਕੇ ਉਹਦੇ ਮਗਰ ਭੱਜਿਆ ਤੇ ਉਹ ਦਰਖਤ ਦੁਆਲੇ 3-4 ਗੇੜੇ ਦੇ ਗਏ। ਡੰਡਾ ਮਾਰਨ ਲੱਗੇ ਤੋਂ ਦਰਖਤ ਵਿੱਚ ਵੱਜਿਆ ਤੇ ਪਾਸ ਕੀਤਾ ਮਤਾ ਵੀ ਕੋਈ ਕਿਸੇ ਦੀ ਰੋਟੀ ਨਹੀਂ ਖਾਊਗਾ, ਹੇਠਾਂ ਡਿੱਗ ਪਿਆ। ਚੱਲ ਆ ਤੈਨੂੰ ਹੋਟਲ ਤੇ ਖਵਾ ਦਈਏ ਯਾਰ। ਸਾਰੇ ਫੇਰ ਉਸ ਦੁਆਲੇ ਹੋ ਗਏ। ਉਹ ਮੈਂ ਮੰਗਤਾ ਤੁਹਾਡੇ ਵਾਂਗੂ? ਉਦੋਂ ਸੋਚਿਆ ਕਰੋ ਆਹ ਠੇਠਰ ਸਾਲਾ। ਉਹਨੇ ਪਰਾਂ ਖੜੇ ਇੱਕ ਡਰਾਈਵਰ ਵੱਲ ਇਸ਼ਾਰਾ ਕਰਕੇ ਕਿਹਾ, ਇੱਕ ਦਿਨ ਮੇਰੇ ਰੋਟੀ ਖਾਂਦੇ ਤੋਂ ਆ ਕੇ ਵਿੱਚ ਹੀ ਖਾਣ ਲੱਗ ਪਿਆ। ਨਾਲੇ ਖਾਈ ਜਾਵੇ ਨਾਲੇ ਕਹੀ ਜਾਵੇ ਵੀ ਦਾਲ ਰਾਤ ਦੀ ਤਾਂ ਨਹੀਂ ਹੈਗੀ, ਮੈਂ ਬਿਮਾਰ ਨਾ ਹੋ ਜਾਂ। ਕੰਜਰਾ ਮੈਂ ਤੈਨੂੰ ਨਿਉਂਦਾ ਦਿੱਤਾ ਸੀ, ਇੰਨਾ ਡਰ ਹੈ ਤੇ ਨਾ ਖਾ ਫਿਰ। ਡਰਾਈਵਰਾਂ ਨੇ ਗੱਲ ਹਾਸੇ ਪਾ ਲਈ ਤੇ ਆਈ ਗਈ ਹੋ ਗਈ। ਅਗਲੇ ਦਿਨ ਉਹ ਰੋਟੀ ਫੇਰ ਲੈ ਆਇਆ ਤੇ ਖਾਣ ਵੇਲੇ ਜਾਣ ਕੇ ਆਸੇ-ਪਾਸੇ ਹੋ ਗਿਆ ਉਹ। ਰੋਟੀ ਫੇਰ ਖਾਧੀ ਗਈ। ਉਹ ਝੂਠਾ ਮੁੱਠਾ ਗਰਮ ਵੀ ਹੋਇਆ, ਪੁੱਛਿਆ ਵੀ ਅੱਜ ਰੋਟੀ ਸਵਾਦ ਸੀ, ਦਾਲ ਖੱਟੀ ਤਾਂ ਨਹੀਂ ਸੀ? ਉਹ ਅੱਜ ਤਾਂ ਨਜ਼ਾਰੇ ਲਿਆ ਤੇ। ਇੱਕ ਡਰਾਈਵਰ ਬੋਲਿਆ ਵੀ ਇੱਕ ਜਾੜ ਖਾਵੇ ਤੇ ਇੱਕ ਤਰਸੇ। ਉਹ ਸਾਡੀ ਭਰਜਾਈ ਨੇ ਰਸੋਈ ਦਾ ਕੋਰਸ ਕੀਤਾ ਲੱਗਦਾ, ਸਬਜ਼ੀ ਬੜੀ ਕਰਾਰੀ ਸੀ।
ਭੈਣ ਦਿਓ ਵੀਰੋ, ਸਬਜ਼ੀ ਕਰਾਰੀ ਹੋਵੇ ਕਿਵੇਂ ਨਾ, ਅੱਜ ਮੈਂ ਸਬਜ਼ੀ ਵਿੱਚ ਮੂਤ ਕੇ ਲਿਆਇਆ ਸੀ। ਉਹਨੇ ਸਾਰਿਆਂ ਨੂੰ ਅੱਖ ਮਟਕੇ ਮਾਰੇ। ਹੈ ਤੇਰੇ ਕੰਜਰ ਦੀ, ਇੱਕ ਗਿਆਨੀ ਕਿਸਮ ਦਾ ਬੰਦਾ ਥੁੱਕਣ ਲੱਗਾ। ਤੇਰਾ ਕੱਖ ਨਾ ਰਹੇ ਓਏ, ਕਈ ਗਰਭਵਤੀ ਔਰਤ ਵਾਂਗ ਸੁੱਕੇ ਵੱਤ ਲੈਣ ਲੱਗੇ। ਕੁਝ ਬੇਸ਼ਰਮ ਕਿਸਮ ਦੇ ਡਰਾਈਵਰਾਂ ਦਾ ਵਿਚਾਰ ਸੀ ਵੀ ਵਾਹ, ਮੂਤ ਨਾਲ ਸਬਜ਼ੀ ਇੰਨੀ ਕਰਾਰੀ ਬਣ ਜਾਂਦੀ ਹੈ, ਹੁਣ ਤਾਂ ਯਾਰ ਐਂ ਖਾਇਆ ਕਰਨਗੇ, ਕੱਲ੍ਹ ਨੂੰ ਵੀ ਲੈ ਕੇ ਆਈਂ। ਇੱਕ ਵਾਰੀ ਇਹਦੇ ਵਾਂਗ ਹੀ ਦੁਖੀ ਹੋਇਆ ਇੱਕ ਡਰਾਈਵਰ ਸਬਜ਼ੀ ਵਿੱਚ ਤੇ ਰੋਟੀਆਂ ਵਿੱਚ ਵੀ ਵਾਹਵਾ ਮਿੱਠਾ ਸੋਡਾ ਪਾ ਲਿਆਇਆ। ਜਿਨ੍ਹਾਂ ਨੇ ਖਾਧੀ ਉਹਨਾਂ ਨੂੰ 3 ਦਿਨ ਜਲਾਬ ਲੱਗਿਆ ਰਿਹਾ। ਕਈ ਤਾਂ ਉਸ ਨੂੰ ਗਾਲਾਂ ਕੱਢਦੇ ਰਹੇ, ਕਈ ਢੀਠ ਉਸ ਨੂੰ ਅਸੀਸਾਂ ਦੇਣ ਲੱਗ ਪਏ। ਉਹ ਬਈ ਬਿਮਾਰੀ ਕੱਟਤੀ ਤੂੰ ਤਾਂ, ਮੈਂ ਤਾਂ ਡਾਕਟਰ ਤੋਂ ਦਵਾਈ ਲੈਣ ਜਾਣਾ ਸੀ, ਕਬਜੀ ਰਹਿੰਦੀ ਸੀ, ਤੂੰ ਤਾਂ ਬਚਾ ਤੇ ਭਰਾਵਾ, ਨਾਲੇ ਫੀਸ ਬਚ ਗਈ, ਨਾਲੇ ਪੇਟ ਸਾਫ਼ ਹੋ ਗਿਆ। ਜਦੋਂ ਕੋਈ ਨਵਾਂ ਡਰਾਈਵਰ ਜਾਂ ਮਾਲਕ ਇਹਨਾਂ ਦੀਆਂ ਛੇੜਖਾਨੀਆਂ ਦਾ ਗੁੱਸਾ ਕਰਦਾ ਜਾਂ ਫਿਰ ਇਹਨਾਂ ਦੀਆਂ ਟੀਚਰਾਂ ਤੇ ਔਖਾ ਹੁੰਦਾ ਹੈ, ਤਾਂ ਕੋਈ ਪੁਰਾਣਾ ਤਜਰਬੇਕਾਰ ਡਰਾਈਵਰ ਨਵੇਂ ਨੂੰ ਇਉਂ ਮੱਤਾਂ ਦਿੰਦਾ ਹੈ ਜਿਵੇਂ ਸੱਸ ਨਵੀਂ ਆਈ ਨੂੰਹ ਨੂੰ ਸਮਝਾਉਂਦੀ ਹੁੰਦੀ ਹੈ। ਇਹਨਾਂ ਵਿੱਚ ਇਹਨਾਂ ਵਰਗਾ ਹੀ ਹੋ ਕੇ ਰਹੇ ਤਾਂ ਹੀ ਦਿਨ ਕੱਟੀ ਹੁੰਦੀ ਹੈ, ਨਹੀਂ ਤਾਂ ਇਹ ਤੁਹਾਡੇ ਨਾਮ ਨਾਲ ਇਹੋ ਜਿਹੀ ਪੂੰਛ ਉਡਾ ਲੈਣਗੇ ਜਿਹੜੀ ਸਾਰੀ ਉਮਰ ਨਹੀਂ ਲਹਿਣੀ। ਸਾਹਮਣੇ ਕੌਲੀ ਜੱਟ ਖੜਾ ਹੈ ਨਾ, ਕੌਲੀ ਜੱਟ ਇਹਦੇ ਪਿਓ ਨੂੰ ਕਹਿੰਦੇ ਸੀ ਤੇ ਹੁਣ ਇਹ ਅੱਲ ਪੋਤਿਆਂ ਤੱਕ ਜਾਊਗੀ। ਇਉਂ ਇੱਕ ਦੂਜੇ ਨੂੰ ਛੇੜਦੇ, ਲੜਦੇ, ਝਗੜਦੇ, ਲਾਚੜਦੇ, ਹਰਖਦੇ ਇਹ ਡਰਾਈਵਰ ਮਾਲਕ ਆਪਣੀਆਂ ਵਿਹਲੀਆਂ ਦੁਪਹਿਰਾਂ ਲੰਘਾ ਲੈਂਦੇ ਨੇ। ਐਸੇ ਤਰ੍ਹਾਂ ਇੱਕ ਹੋਰ ਟਰੱਕ ਡਰਾਈਵਰ ਆਪਣੀ ਹੱਡਬੀਤੀ ਦੱਸਦਾ ਹੈ, ਕਹਿੰਦਾ ਵੀ ਮੇਰੇ ਇੱਕ ਦੋਸਤ ਡਰਾਈਵਰ ਦਾ ਐਕਸੀਡੈਂਟ ਹੋ ਗਿਆ ਇੱਕ ਵਾਰੀ। ਪਤਾ ਲੱਗਿਆ ਵੀ ਸੱਜੀ ਲੱਤ ਟੁੱਟ ਗਈ ਆ ਉਹਦੀ, ਸਿਰ ਵਿੱਚ ਕਾਫੀ ਡੂੰਘਾ ਜ਼ਖਮ ਸੀ ਤੇ ਹੋਰ ਵੀ ਕਈ ਨਿੱਕੀਆਂ-ਮੋਟੀਆਂ ਸੱਟਾਂ ਸਨ। ਉਹ ਹਸਪਤਾਲ ਵਿੱਚ ਦਾਖਲ ਸੀ। ਜਿਸ ਦਿਨ ਮੈਂ ਉਹਦੀ ਖਬਰ ਲੈਣ ਗਿਆ, ਡਾਕਟਰ ਨੇ ਦੱਸਿਆ ਵੀ ਕੱਲ੍ਹ ਹੀ ਹੋਸ਼ ਆਈ ਇਹਨੂੰ, ਬਹੁਤੀ ਗੱਲਬਾਤ ਨਹੀਂ ਕਰਨੀ। ਉਸਨੇ ਮੈਨੂੰ ਹਦਾਇਤ ਵੀ ਕੀਤੀ। ਉਹਦੇ ਰਿਸ਼ਤੇਦਾਰ ਵੀ ਕਾਫੀ ਚਿੰਤਤ ਸਨ ਤੇ ਵਾਹਿਗੁਰੂ ਦਾ ਸ਼ੁਕਰ ਅਦਾ ਕਰ ਰਹੇ ਸਨ ਕਿ ਹੋਸ਼ ਆ ਗਈ ਹੈ। ਡਾਕਟਰ ਨੇ ਵੀ ਭਰੋਸਾ ਦਵਾਇਆ ਸੀ ਵੀ ਹੁਣ ਕੋਈ ਖਤਰਾ ਨਹੀਂ ਹੈਗਾ। ਅੰਦਰ ਵਾਰਡ ਵਿੱਚ ਮੈਂ ਜਾ ਕੇ ਵੇਖਿਆ ਵੀ ਡਰਾਈਵਰ ਦੀ ਸੱਜੀ ਲੱਤ 'ਤੇ ਪਲਸਤਰ ਕੀਤਾ ਹੋਇਆ ਸੀ, ਸਿਰ ਪੂਰਾ ਚਿੱਟੀਆਂ ਪੱਟੀਆਂ ਨਾਲ ਬੱਝਿਆ ਹੋਇਆ ਸੀ, ਅੱਖ ਤੇ ਗੁੱਝੀ ਸੱਟ ਕਾਰਨ ਪੂਰਾ ਸੋਜਾ ਆਇਆ ਹੋਇਆ ਸੀ। ਪਹਿਲੀ ਨਜ਼ਰੇ ਉਹਦੀ ਕਰੂਪ ਜਿਹੀ ਬਣੀ ਸੂਰਤ ਵੇਖ ਕੇ ਮੈਂ ਡਰ ਗਿਆ। ਮੈਨੂੰ ਵੇਖ ਕੇ ਉਸਨੇ ਮੁਸਕਰਾਉਣ ਦਾ ਯਤਨ ਕੀਤਾ, ਪਰ ਮਾਸਪੇਸ਼ੀਆਂ ਦੇ ਅਕੜਾਅ ਕਾਰਨ ਹੋਈ ਪੀੜ ਨਾਲ ਉਹਦੀ ਕਚੀਸ ਵੱਟੀ ਤੇ ਮੈਨੂੰ ਬੈਠਣ ਦਾ ਇਸ਼ਾਰਾ ਕੀਤਾ ਉਹਨੇ। ਇਹ ਸਭ ਕਿਵੇਂ ਹੋ ਗਿਆ? ਉਸ ਦੇ ਲਾਗੇ ਸਟੂਲ ਤੇ ਬੈਠਦਿਆਂ ਮੈਂ ਫਿਕਰ ਨਾਲ ਪੁੱਛਿਆ। ਪਹਿਲਾਂ ਤਾਂ ਉਸਨੇ ਫੇਰ ਹੱਸਣ ਦਾ ਯਤਨ ਕੀਤਾ, ਫਿਰ ਹੌਲੀ ਜਿਹੀ ਬੋਲਿਆ ਵੀ ਬਾਈ ਜੀ ਐਕਸੀਡੈਂਟ ਹੋ ਗਿਆ ਸਾਲਾ। ਐਕਸੀਡੈਂਟ ਤਾਂ ਹੋ ਗਿਆ, ਪਰ ਹੋਇਆ ਕਿਵੇਂ? ਮੈਂ ਸੋਚਿਆ ਵੀ ਸ਼ਾਇਦ ਮੇਰਾ ਦੋਸਤ ਘੱਟ ਪੜ੍ਹਿਆ ਲਿਖਿਆ ਹੋਣ ਕਾਰਨ ਐਕਸੀਡੈਂਟ ਨੂੰ ਸੈਕਸੀਡੈਂਟ ਕਹਿੰਦਾ। ਮੈਂ ਉਹਦੇ ਗਲਤ ਉਚਾਰਨ ਨੂੰ ਸੁਧਾਰ ਕਰਦਿਆਂ ਪੁੱਛਿਆ। ਉਹ ਨਹੀਂ ਬਾਈ ਜੀ, ਐਕਸੀਡੈਂਟ ਹੋਰ ਹੁੰਦਾ ਹੈ, ਸੈਕਸੀਡੈਂਟ ਹੋਰ ਹੁੰਦਾ ਹੈ। ਆਖ ਕੇ ਉਹ ਮੇਰੇ ਵੱਲ ਉਹੀ ਅੱਖ ਨਾਲ ਖੁੱਲ੍ਹ ਕੇ ਝਾਕਿਆ। ਮੈਨੂੰ ਉਹਦੀ ਝਾਕਣੀ ਵਿੱਚ ਸ਼ਰਾਰਤ ਜਿਹੀ ਦਿਸੀ। ਮੇਰੀ ਹੈਰਾਨੀ ਅਤੇ ਜਗਿਆਸਾ ਤਾੜ ਕੇ ਉਹ ਫਿਰ ਆਪ ਹੀ ਬੋਲ ਪਿਆ ਵੀ ਤੂੰ ਆਪ ਹੀ ਦੱਸ ਬਾਈ, ਜੇ ਗੱਡੀ ਦੀਆਂ ਅਚਾਨਕ ਬ੍ਰੇਕਾਂ ਫੇਲ ਹੋ ਜਾਣ ਜਾਂ ਫਿਰ ਟਾਈ ਰਾਡ ਖੁੱਲ੍ਹ ਜਾਵੇ ਜਾਂ ਸਟੀਅਰਿੰਗ ਫ੍ਰੀ ਹੋ ਜਾਵੇ ਜਾਂ ਕੋਈ ਹੋਰ ਅਜਿਹਾ ਨੁਕਸ ਪੈ ਜਾਵੇ ਜਿਸ ਕਾਰਨ ਗੱਡੀ ਰੋਕਣੀ ਜਾਂ ਸਾਂਭਣੀ ਤੁਹਾਡੇ ਵੱਸੋਂ ਬਾਹਰ ਹੋ ਜਾਵੇ, ਤਾਂ ਅਜਿਹੀ ਦੁਰਘਟਨਾ ਨੂੰ ਆਪਾਂ ਕੀ ਆਖਾਂਗੇ? ਉਹ ਮੇਰੇ ਵੱਲ ਫੇਰ ਝਾਕਣ ਲੱਗਾ। ਐਕਸੀਡੈਂਟ ਹੀ ਕਹਾਂਗੇ, ਮੈਂ ਸਪਸ਼ਟ ਕੀਤਾ। ਹਾਂ, ਇਹ ਤਾਂ ਹੋਇਆ ਐਕਸੀਡੈਂਟ।
ਜੇ ਅਸੀਂ ਕੋਈ ਪੰਗਾ ਲੈ ਲਈਏ, ਤੈਨੂੰ ਦੱਸਾਂ ਭਲਾ, ਫਰਜ਼ ਕਰ ਵੀ ਤੁਹਾਨੂੰ ਰਾਹ ਵਿੱਚ ਕੋਈ ਚਾਲੂ ਜਿਹੀ ਔਰਤ ਮਿਲ ਗਈ, ਤੁਸੀਂ ਬਿਠਾ ਲਈ ਤੇ ਫਿਰ ਚੱਲਦੀ ਗੱਡੀ ਵਿੱਚ ਹੀ ਚੋਲ-ਮੋਲ ਸ਼ੁਰੂ ਕਰ ਦਿੱਤੀ, ਤੇ ਪਤਾ ਉਦੋਂ ਹੀ ਲੱਗਦਾ ਜਦੋਂ ਗੱਡੀ ਖਤਾਨਾਂ ਵਿੱਚ ਲੋਟ ਪੋਟਣੀਆਂ ਖਾ ਜਾਂਦੀ ਹੈ। ਇਹ ਹੁੰਦਾ ਬਾਈ ਜੀ ਐਕਸੀਡੈਂਟ। ਮੇਰੇ ਨਾਲ ਵੀ ਐਵੇਂ ਹੋਇਆ। ਬਹੁਤ ਬੋਲਣ ਕਾਰਨ ਕੋਈ ਤਕਲੀਫ ਨਾਲ ਉਹਦੇ ਕਚੀਸ ਵੱਟੀ ਤੇ ਇੱਕ ਅੱਖ ਮੀਚ ਕੇ ਸਿਰਹਾਣੇ ਤੇ ਢੋਹ ਲਾ ਲਿਆ ਉਹਨੇ। ਦੂਸਰੀ ਅੱਖ ਸੋਜ ਕਾਰਨ ਆਪ ਮੁਹਾਰੀ ਬੰਦ ਸੀ ਉਹਦੀ। ਉਸ ਦੀਆਂ ਸੱਟਾਂ ਵੱਲ ਵੇਖ ਕੇ ਮੈਨੂੰ ਦੁੱਖ ਵੀ ਹੋ ਰਿਹਾ ਸੀ, ਪਰ ਉਹਦੀਆਂ ਗੱਲਾਂ ਸੁਣ ਕੇ ਮੈਨੂੰ ਹਾਸਾ ਵੀ ਆ ਰਿਹਾ ਸੀ। ਉਹ ਫੇਰ ਮੇਰੇ ਵੱਲ ਝਾਕਿਆ ਤੇ ਬੋਲਿਆ ਵੀ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਆ ਰਿਹਾ? ਐਂ ਤਾਂ ਇੱਕ ਆਸ਼ਕੀਡੈਂਟ ਵੀ ਹੁੰਦਾ ਹੈ, ਇਹਦੇ ਵਿੱਚ ਬਹੁਤਾ ਨੁਕਸਾਨ ਨਹੀਂ ਹੁੰਦਾ। ਕਿਸੇ ਕਾਲਜ ਜਾਂ ਸਕੂਲ ਜਾਂਦੀ ਕੁੜੀ ਨੂੰ ਛੇੜ ਲਿਆ, ਕਈ ਵਾਰ ਉਹਦੇ ਹਮਾਇਤੀ ਵੀ ਅੱਗੇ ਪਿੱਛੇ ਹੀ ਹੁੰਦੇ ਨੇ। ਉਹ ਆਪਣੇ ਨੰਬਰ ਬਣਾਉਣ ਲਈ ਤੁਹਾਨੂੰ ਘੇਰ ਲੈਂਦੇ ਨੇ, ਛਿੱਤਰ ਪੋਲਾ ਵੀ ਹੋ ਸਕਦਾ ਹੈ ਜਾਂ ਕਈ ਵਾਰ ਮੂੰਹ ਕਾਲਾ ਕਰਕੇ ਛਿੱਤਰਾਂ ਦਾ ਹਾਰ ਵੀ ਗਲ ਵਿੱਚ ਪੈ ਸਕਦਾ ਹੈ, ਜਾਂ ਕਦੇ ਰੋਹ ਵਿੱਚ ਆਏ ਗੱਡੀ ਦੇ ਸ਼ੀਸ਼ੇ ਭੰਨ ਦਿੰਦੇ ਨੇ। ਇਹੋ ਜਿਹੀਆਂ ਵਾਰਦਾਤਾਂ ਆਸ਼ਕੀਡੈਂਟ ਦੇ ਘੇਰੇ ਵਿੱਚ ਆਉਂਦੀਆਂ। ਐਕਸੀਡੈਂਟਾਂ ਦੀ ਇਹ ਵਰਗ ਵੰਡ ਸੱਚਮੁੱਚ ਹੀ ਅਜੀਬ ਤੇ ਹੈਰਾਨ ਕਰਨ ਵਾਲੀ ਸੀ। ਮੈਨੂੰ ਮੰਨੂ ਦੀ ਵਰਗ ਵੰਡ ਯਾਦ ਆ ਗਈ, ਕੀ ਪਤਾ ਉਹਨੇ ਵੀ ਇਹਨਾਂ ਡਰਾਈਵਰਾਂ ਵਾਂਗ ਹੀ ਪਹਿਲਾਂ ਪਹਿਲਾਂ ਸ਼ਰਾਰਤ ਹੀ ਕੀਤੀ ਹੋਵੇ ਤੇ ਬਾਅਦ ਵਿੱਚ ਇਹ ਗੱਲਾਂ ਗੰਭੀਰ ਰੂਪ ਧਾਰਨ ਕਰ ਗਈਆਂ ਹੋਣ। ਖੈਰ, ਅਜਿਹਾ ਕੁਝ ਤਾਂ ਹਰ ਮਹਿਕਮੇ ਵਿੱਚ ਵਾਪਰ ਰਿਹਾ ਹੈ, ਸਕੂਲਾਂ ਦੇ ਅਧਿਆਪਕ ਹੋਣ ਜਾਂ ਫਿਰ ਦਫ਼ਤਰਾਂ ਦੇ ਕਲਰਕ ਹੋਣ, ਭਾਵੇਂ ਬੈਂਕਾਂ ਦੇ ਮੁਲਾਜ਼ਮ ਹੋਣ। ਅਸੀਂ ਆਮ ਸੁਣਦੇ ਹਾਂ ਵੀ ਫਲਾਣਾ ਬੜਾ ਚੱਕਵਾਂ ਹੈ, ਧਿਮਕਾ ਫੁਕਰਾ ਹੈ, ਇਹ ਸਾਊ ਹੈ, ਉਹ ਸਿੱਧਰਾ ਹੈ, ਆਹ ਮੀਸਣਾ ਹੈ, ਉਹ ਕੰਜੂਸ ਹੈ। ਦੋਸਤੋ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਸ ਟਰਾਂਸਪੋਰਟ ਮਹਿਕਮੇ ਵਿੱਚ ਕੁਝ ਕੰਪਿਊਟਰ ਦਿਮਾਗਾਂ ਨੇ ਕਾਰ, ਟਰੱਕਾਂ ਤੇ ਬੱਸਾਂ ਉੱਪਰ ਮਨੁੱਖੀ ਜੀਵਾਂ ਦੇ ਸੁਭਾਅ ਵਾਂਗ ਵੱਖੋ ਵੱਖਰੇ ਲੇਬਲ ਚਿਪਕਾ ਦਿੱਤੇ ਨੇ। ਇੱਕ ਵਾਰ ਮਰੂਤੀ ਕਾਰ ਕਿਰਾਏ ਤੇ ਲੈ ਕੇ ਜਾਣਾ ਸੀਗਾ। ਟੈਕਸੀ ਸਟੈਂਡ ਉੱਪਰ ਇੱਕ ਜਾਣ ਪਛਾਣ ਵਾਲੇ ਨੂੰ ਇਸ ਬਾਰੇ ਪੁੱਛਿਆ ਮੈਂ। ਉਹ ਡਾਢੇ ਫਿਕਰ ਨਾਲ ਬੋਲਿਆ ਵੀ ਭਾਜੀ, ਕਾਰ ਤਾਂ ਹੈਗੀ ਹੈ ਤੇ ਮੈਂ ਚਲਾ ਵੀ ਲਵਾਂਗਾ, ਪਰ ਚਿੰਤਾ ਵਾਲੀ ਗੱਲ ਹੈ ਵੀ ਡਰਾਈਵਰ ਕੱਲ੍ਹ ਦਾ ਅਬੋਹਰ ਗਿਆ ਹੋਇਆ, ਉਸ ਨੇ ਰਾਤ ਨੂੰ ਹੀ ਮੁੜ ਆਉਣਾ ਸੀ, ਪਤਾ ਨਹੀਂ ਦੇਰ ਕਿਉਂ ਹੋ ਗਈ, ਕਿਧਰੇ ਐਕਸੀਡੈਂਟ ਹੀ ਨਾ ਕਰ ਬੈਠਾ ਹੋਵੇ, ਕੋਈ ਹੋਰ ਵੀ ਅੜਿੱਕਾ ਪੈ ਸਕਦਾ ਹੈ। ਮੈਂ ਉਸ ਨੂੰ ਚੰਗੇ ਪਾਸੇ ਸੋਚਣ ਲਈ ਮੋੜਿਆ। ਹਾਂ, ਹੋਰ ਵੀ ਹੋ ਸਕਦਾ ਹੈ, ਡੀਟੀਓ ਨੇ ਫੜ ਕੇ ਥਾਣੇ ਬੰਦ ਕਰ ਦਿੱਤੀ ਹੋਣੀ ਹੈ ਜਾਂ ਫਿਰ ਗੁੰਡੇ ਘੇਰ ਕੇ ਲੈ ਗਏ ਹੋਣੇ ਆ। ਭਾਜੀ, ਸੁੱਖ ਵਾਲੀ ਤੇ ਕੋਈ ਗੱਲ ਨਹੀਂ ਹੋਣੀ। ਉਸਨੇ ਹੌਂਕਾ ਲਿਆ। ਉਹਦਾ ਫਿਕਰਮੰਦ ਹੋਣਾ ਸੁਭਾਵਿਕ ਸੀਗਾ। ਉਸ ਕੋਲ ਇਹੀ ਟੈਕਸੀ ਕਾਰ ਸੀ ਜਿਸ ਆਸਰੇ ਉਹ ਆਪਣਾ ਪਰਿਵਾਰ ਪਾਲ ਰਿਹਾ ਸੀ। ਉਹ ਆਜੂਗੀ ਗੱਡੀ, ਫਿਕਰ ਕਾਹਤੋਂ ਕਰਦਾ ਇੰਨਾ, ਕਿਸੇ ਕਾਰਨ ਦੇਰ ਹੋ ਜਾਂਦੀ ਹੈ। ਮੈਂ ਉਸ ਨੂੰ ਧਰਵਾਸ ਦਿੱਤਾ। ਤੈਨੂੰ ਨਹੀਂ ਪਤਾ ਭਾਜੀ, ਸਾਨੂੰ ਪਤਾ ਇਹਨਾਂ ਟੈਕਸੀਆਂ ਦਾ, ਇਹ ਤਾਂ ਵੇਸ਼ਵਾਵਾਂ ਹੁੰਦੀਆਂ ਨੇ, ਜਿਹੜਾ ਭਾਅ ਕਰਦਾ ਲੈ ਜਾਂਦਾ, ਕੀ ਪਤਾ ਅਬੋਹਰ ਤੋਂ ਕਿਸੇ ਹੋਰ ਪਾਸੇ ਨਿਕਲ ਗਿਆ ਹੋਊਗਾ, ਲਾਲਚ ਹੋ ਜਾਂਦਾ। ਜਿਵੇਂ ਵੇਸ਼ਵਾ ਵੱਧ ਤੋਂ ਵੱਧ ਗਾਹਕ ਭੁਗਤਾਉਂਦੀ ਹੈ, ਉਸੇ ਤਰ੍ਹਾਂ ਟੈਕਸੀ ਵੀ ਬਸ। ਉਹ ਨੀਵੀਂ ਪਾ ਕੇ ਸਿਰ ਮਾਰਨ ਲੱਗ ਪਿਆ। ਸਾਰੀ ਟਰਾਂਸਪੋਰਟ ਦਾ ਇਹੀ ਹਾਲ ਹੈ, ਟਰੱਕਾਂ ਬੱਸਾਂ ਦਾ ਕਿਹੜਾ ਭਰੋਸਾ ਹੁੰਦਾ ਕਦੋਂ ਮੁੜਨਾ। ਉਹ ਨਾ ਨਾ ਭਾਜੀ, ਕਿੱਥੇ ਟੈਕਸੀਆਂ ਕਿੱਥੇ ਬੱਸਾਂ। ਬੱਸਾਂ ਨੂੰ ਤਾਂ ਇਹਨਾਂ ਨਾਲ ਜੋੜਨਾ ਐਂ ਲੱਗਦਾ ਜਿਵੇਂ ਕਿਸੇ ਸਾਹੂਕਾਰ ਦੀ ਬੁੜੀ ਨੂੰ ਕੋਠੇ ਬਿਠਾ ਦਿੱਤਾ ਹੋਵੇ। ਦੇਖ ਭਾਜੀ, ਬੱਸਾਂ ਨੇ ਟਾਈਮ ਤੇ ਆਉਣਾ, ਟਾਈਮ ਤੇ ਜਾਣਾ। ਬੱਸ ਅੱਡਿਆਂ ਤੇ ਟਾਈਮ ਟੇਬਲ ਲੱਗੇ ਹੁੰਦੇ ਨੇ, ਸਾਨੂੰ ਪਤਾ ਹੁੰਦਾ ਵੀ ਕਿਹੜੀ ਬੱਸ ਨੇ ਕਿਹੜੇ ਟਾਈਮ ਆਉਣਾ। ਇਹ ਬੱਸਾਂ ਤਾਂ ਗ੍ਰਿਸਤਣ ਤੀਵੀਆਂ ਨੇ।
ਜਿਵੇਂ ਮੈਂ ਜੀ ਅੱਧੇ ਘੰਟੇ ਵਿੱਚ ਸਬਜ਼ੀ ਲੈ ਕੇ ਆਈ ਬਾਜ਼ਾਰੋਂ, ਮੈਂ ਜੀ ਬੱਚੇ ਨੂੰ ਸਕੂਲ ਛੱਡ ਆਵਾਂ, ਹੁਣੇ ਆਈ। ਤੇ ਠੀਕ ਇਹਨਾਂ ਗ੍ਰਹਿਸਤਣਾਂ ਵਾਂਗ ਹੀ ਬੱਸਾਂ ਵੀ ਠੀਕ ਸਮੇਂ ਤੇ ਆ ਜਾਂਦੀਆਂ ਨੇ। ਟੈਕਸੀਆਂ ਦਾ ਕੋਈ ਹਾਲ ਹੈ, ਜਿੱਧਰ ਨੂੰ ਕੋਈ ਮਰਜ਼ੀ ਲੈ ਜਾਵੇ। ਬੱਸਾਂ ਨੇ ਤਾਂ ਆਪਣੇ ਰੋਡ ਤੇ ਹੀ ਚੱਲਣਾ ਹੁੰਦਾ। ਉਹ ਐਵੇਂ ਤੇਰਾ ਵਹਿਮ ਹੀ ਹੈ, ਟਰੱਕਾਂ ਵਾਲਿਆਂ ਨਾਲ ਘੱਟ ਖੱਜਲ ਖੁਆਰੀ ਹੁੰਦੀ ਹੈ। ਅੱਜ ਦੇ ਗਏ ਪਤਾ ਨਹੀਂ ਕਦੋਂ ਮੁੜਨਗੇ। ਮੈਂ ਚਾਹੁੰਦਾ ਸੀ ਵੀ ਘੱਟੋ ਘੱਟ ਉਹ ਆਪ ਨੂੰ ਬਹੁਤਾ ਦੁਖੀ ਅਤੇ ਦੂਸਰਿਆਂ ਨੂੰ ਬਹੁਤਾ ਸੁਖੀ ਸਮਝ ਕੇ ਐਵੇਂ ਨਾ ਕਲਪੀ ਜਾਵੇ। ਮੇਰੀ ਗੱਲ ਤੇ ਉਹ ਫੇਰ ਕਾਹਲੀ ਨਾਲ ਬੋਲਿਆ ਵੀ ਟਰੱਕਾਂ ਦਾ ਵੀ ਫਾਇਦਾ ਹੈ ਸਾਡੇ ਨਾਲੋਂ ਤਾਂ। ਹੁੰਦੇ ਤਾਂ ਇਹ ਵੀ ਗ੍ਰਹਿਸਤਣ ਤੀਵੀਆਂ ਵਰਗੇ ਹੀ ਨੇ, ਪਰ ਜਿਵੇਂ ਕੁਝ ਬਦਮਾਸ਼ ਔਰਤਾਂ ਹੁੰਦੀਆਂ ਨੇ ਨਾ, ਉਹ ਗ੍ਰਹਿਸਤ ਦਾ ਆਨੰਦ ਵੀ ਲੈਂਦੀਆਂ ਨੇ ਤੇ ਬਾਹਰ ਦਾ ਵੀ। ਜਾਣੀ ਇਹ ਵਹਿਲ ਤੀਵਿਆਂ ਵਰਗੇ ਹੁੰਦੇ ਨੇ। ਜੇ ਘਰੋਂ ਨਿਕਲ ਗਈਆਂ ਤਾਂ ਮਰਜ਼ੀ ਹੋਈ ਮੁੜ ਆਉਣਗੀਆਂ, ਨਹੀਂ ਤਾਂ ਘਰ ਬੈਠੀਆਂ ਰਹੀਆਂ ਤਾਂ ਬੈਠੀਆਂ ਰਹਿਣਗੀਆਂ। ਫਿਰ ਵੀ ਸਾਡੇ ਨਾਲ ਉਹ ਚੰਗੇ ਨੇ, ਅਸੀਂ ਤਾਂ ਕਿਸੇ ਗਾਹਕ ਨੂੰ ਜਵਾਬ ਹੀ ਨਹੀਂ ਦੇ ਸਕਦੇ, ਲਾਲਚ ਹੋ ਜਾਂਦਾ। ਭਾਵੇਂ ਅਗਾਂਹ ਜਾ ਕੇ ਅਗਲਾ ਧੌਣ ਤੇ ਪਿਸਤੌਲ ਰੱਖ ਲਵੇ, ਕਿੰਨੀਆਂ ਨਾਲ ਹੋਈ ਐ। ਮੈਂ ਸੋਚਿਆ ਵੀ ਕੋਈ ਹੋਰ ਟੈਕਸੀ ਦਾ ਪਤਾ ਕਰਦਾ, ਉਦੋਂ ਹੀ ਉਸ ਦਾ ਡਰਾਈਵਰ ਦੂਰੋਂ ਆਉਂਦਾ ਦਿਖਿਆ। ਦੇਖਦਿਆਂ ਹੀ ਉਸਨੇ ਮੱਥੇ ਤੇ ਹੱਥ ਮਾਰਿਆ ਵੀ ਲੈ ਭਾਜੀ ਸੁੱਖ ਨਹੀਂ ਹੈਗਾ ਜਿਹੜਾ ਬਿਨਾਂ ਗੱਡੀ ਤੋਂ ਆਉਂਦਾ। ਮੈਂ ਵੀ ਰੁਕ ਗਿਆ। ਡਰਾਈਵਰ ਨੂੰ ਨੇੜੇ ਆਉਂਦਿਆਂ ਹੀ ਉਸਨੇ ਕਾਹਲਾ ਪੈਂਦਿਆਂ ਪੁੱਛਿਆ ਵੀ ਗੱਡੀ ਕਿੱਥੇ ਹੈ? ਸਰਵਿਸ ਤੇ ਲਾ ਕੇ ਆਇਆ, ਬਹੁਤ ਲਿਬੜ ਗਈ ਸੀ, ਬੁਰਾ ਹਾਲ ਹੈ। ਰਾਤ ਨਾ ਆਇਆ, ਉਹ ਹਰਖਿਆ। ਉਹ ਸਵਾਰੀ ਮਿਲ ਗਈ ਸੀ ਜੀ ਇੱਕ, ਫਿਰੋਜ਼ਪੁਰ ਛੱਡ ਕੇ ਆਇਆ। ਤੇ ਉਸਨੇ 100-100 ਦੇ ਕਈ ਨੋਟ ਮਾਲਕ ਨੂੰ ਫੜਾਏ, ਚਿਹਰੇ ਤੇ ਰੌਣਕ ਆ ਗਈ ਮਾਲਕ ਦੇ। ਮੇਰੇ ਵੱਲ ਵੇਖ ਕੇ ਆਂਦਾ ਵੀ ਇੱਕ ਸਵਾਦ ਵੀ ਵੇਸ਼ਵਾਵਾਂ ਵਰਗਾ ਹੀ ਹੈ ਇਹਦਾ। ਤੁਹਾਡੇ ਹੱਥ ਵਿੱਚ ਨੋਟ ਆ ਜਾਂਦੇ ਨੇ, ਥੋੜ੍ਹੀ ਖੁਸ਼ੀ ਹੁੰਦੀ ਹੈ। ਉਹ ਕੰਮ ਇਹ ਕੁੱਤਾ ਹੀ ਹੈ। ਤੇ ਹੁਣ ਵੀ ਜਦੋਂ ਮੈਂ ਕਦੇ ਐਕਸੀਡੈਂਟ ਅਤੇ ਗੱਡੀਆਂ ਦੀ ਵਰਗ ਵੰਡ ਦੇ ਨਾਮਕਰਨਾਂ ਬਾਰੇ ਸੋਚਦਾ ਤਾਂ ਇਹਨਾਂ ਦੇ ਅਰਥਾਂ ਅੰਦਰ ਛੁਪੀ ਸੱਚਾਈ ਸੱਚਮੁੱਚ ਹੈਰਾਨ ਕਰਨ ਵਾਲੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।